ਦੋਸਤੋ, ਦਾਣਾ ਮੰਡੀ ਬਿਲਗਾ ਦੇ ਵਿੱਚ ਅੱਜ ਸ਼ਾਮੀ ਕਰੀਬ ਛੇ ਵੱਜ ਕੇ ਪੰਦਰਾਂ ਮਿੰਟ ਤੇ ਕੁਝ ਗਲਤ ਅਨਸਰਾਂ ਨੇ ਇੱਥੇ ਇੱਕ ਆੜ੍ਹਤ ਤੇ ਹਮਲਾ ਕਰ ਦਿੱਤਾ ਹੈ। ਹਮਲੇ ਦੌਰਾਨ ਦੱਸਿਆ ਗਿਆ ਹੈ ਕਿ ਇਸ ਆੜ੍ਹਤ ਦੇ ਦਫ਼ਤਰ ਦੇ ਵਿੱਚ ਲੇਬਰ ਦੇ ਵਿਅਕਤੀਆਂ ਦੇ ਉੱਤੇ ਹਮਲਾ ਹੋਇਆ, ਉਹਨਾਂ ਦੀ ਕੁੱਟਮਾਰ ਹੋਈ ਹੈ। ਇੱਕ ਵਿਅਕਤੀ ਨੂੰ ਤੇਜ਼ ਹਥਿਆਰ ਨਾਲ ਸੱਟਾਂ ਵੱਜੀਆਂ, ਗੰਭੀਰ ਜ਼ਖਮੀ ਮਜ਼ਦੂਰ ਦਾ ਇਲਾਜ ਕਰਵਾਇਆ ਗਿਆ ਨੂਰਮਹਿਲ ਦੇ ਸਿਵਲ ਹਸਪਤਾਲ ਵਿੱਚ। ਤੇ ਇਸ ਦੌਰਾਨ ਇਸ ਦਫ਼ਤਰ ਦੇ ਦਰਵਾਜ਼ੇ ਉੱਤੇ ਵੀ ਤੇਜ਼ ਹਥਿਆਰ ਦੇ ਟੱਕ ਤੁਸੀਂ ਲੱਗੇ ਦੇਖੇ ਹੈ। ਤੇ ਆਓ ਆੜ੍ਹਤ ਦੇ ਮਾਲਕ ਅਸ਼ੋਕ ਕੁਮਾਰ ਅਗਰਵਾਲ ਤੇ ਹੋਰ ਸਾਥੀ ਆੜ੍ਹਤੀਆਂ ਨੇ ਇਸ ਮੌਕੇ ਤੇ ਦੱਸਿਆ ਕਿ ਦੋ ਦਿਨ ਪਹਿਲਾਂ ਇਸ ਮੰਡੀ ਵਿੱਚੋਂ ਕਣਕ ਦੀਆਂ ਬੋਰੀਆਂ ਚੋਰੀ ਕਰਨ ਆਏ ਕੁਝ ਵਿਅਕਤੀ ਫੜੇ ਗਏ। ਅੱਜ ਉਹਨਾਂ ਵਿਅਕਤੀਆਂ ਦੇ ਗਰੁੱਪ ਨੇ ਇੱਥੇ ਆ ਕੇ ਹਮਲਾ ਕੀਤਾ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਆੜ੍ਹਤੀਆਂ ਨੇ ਕੀ ਇਸ ਸਾਰੀ ਕਹਾਣੀ ਬਾਰੇ ਦੱਸਿਆ। ਪੁਲਿਸ ਮੌਕਾ ਦੇਖ ਗਈ ਹੈ ਤੇ ਆੜ੍ਹਤੀਆਂ ਦੇ ਵਿੱਚ ਇਹ ਸਹਿਮ ਹੈ ਕਿ ਇਹ ਗੁੰਡਾਗਰਦੀ ਜਿਹੜੀ ਆ ਉਹ ਕਾਰੋਬਾਰ ਦੇ ਵਿੱਚ ਸਹਿਮ ਪੈਦਾ ਕਰ ਗਈ ਹੈ। ਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਸ ਮੌਕੇ ਤੇ ਆੜ੍ਹਤੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪਰ ਬਾਬੂ ਜੀ, ਪਤਾ ਲੱਗਾ ਕਿ ਇੱਥੇ ਗੁੰਡੇ ਆ ਤੁਹਾਡੇ ਕੋਲ ਆਏ ਆ, ਹਮਲਾ ਕਰਕੇ ਗਏ ਆ, ਕੀ ਗੱਲਬਾਤ ਹੋਈ ਦੱਸਿਓ ਜਰਾ।
ਇਹ ਗੱਲ ਇਹ ਆ ਜੀ, ਪਰਸੋਂ ਰਾਤ ਦੀ ਗੱਲ ਆ, ਸਾਢੇ ਗਿਆਰਾਂ ਵਜੇ ਮੈਨੂੰ ਫੋਨ ਆਇਆ, ਮੈਂ ਜਲੰਧਰ ਸੀ, ਸੁੱਤਾ ਪਿਆ ਘਰ।
ਅੱਛਾ ਜੀ। ਜੀ।
ਕਹਿੰਦੇ ਬਾਊ ਜੀ ਬੰਦੇ ਆਏ ਆ, ਕਣਕ ਦੀਆਂ ਬੋਰੀਆਂ ਚੱਕਦੇ ਸੀ ਮੋਟਰਸਾਈਕਲ ਤੇ, ਇੱਕ ਬੰਦਾ ਸੀ ਫੜ ਲਿਆ, ਇੱਕ ਭੱਜ ਗਿਆ।
ਜੀ। ਅੱਛਾ ਜੀ।
ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਫੜ ਕੇ ਅਸੀਂ ਅੰਦਰ ਰੱਖ ਲਿਆ।
ਠੀਕ ਹੈ।
ਇਹਨਾਂ ਨੇ ਉਹਦੇ ਲੱਫੜ ਲੁੱਫੜ ਮਾਰ ਕੇ ਉਹਨੂੰ ਭਜਾ ਦਿੱਤਾ, ਚੱਲ ਗਿਆ ਉਹ।
ਅੱਛਾ ਜੀ।
ਉਹ ਮੁੰਡਾ ਚਲੇ ਗਿਆ ਲੱਫੜ ਮਾਰ ਕੇ।
ਜੀ।
ਉਦੋਂ ਬਾਅਦ ਕੱਲ ਆ ਕੇ ਨਾ ਸੋਨੂ ਉਰੇ ਆ, ਇਹਦੇ ਕੋਲੋਂ ਮੈਂ ਤਰਲਾ ਕਰਕੇ ਆ ਕੇ ਪਹਿਲਾਂ ਤਾਂ ਇੱਕ ਮੋਟਰਸਾਈਕਲ ਲੈ ਗਏ, ਨਵਾਂ ਮੋਟਰਸਾਈਕਲ ਸੀ, ਕੋਈ ਨੰਬਰ ਨਾ ਸੀ, ਨੰਬਰ ਤਾਂ ਨਹੀਂ ਸੀ ਉਹਨਾਂ ਦਾ,
ਨੰਬਰ ਹੈ ਨਹੀਂ ਜੀ, ਉਹ ਕਹਿੰਦੇ ਨੰਬਰ ਪਲੇਟਾਂ ਦਿੱਤੀਆਂ ਆ, ਯਾਨੀ ਕਿ
ਨਵਾਂ ਮੋਟਰਸਾਈਕਲ। ਤਾਂ ਦੂਸਰਾ ਕੱਲ ਦੁਪਹਿਰ ਨੂੰ ਆ ਕੇ, ਮੈਂ ਉਸ ਵੇਲੇ ਵੀ ਹੈ ਨਹੀਂ ਸੀ ਇੱਥੇ, ਮੈਂ ਤਰਲਾ ਕਰਕੇ ਉਹ ਵੀ ਲੈ ਗਏ। ਉਹ ਕੰਮ ਖਤਮ ਹੋ ਗਿਆ। ਮੈਂ ਕਿਹਾ ਚਲੋ ਜਾਣ ਦਿਓ, ਚਲੋ ਕਿਹੜੀ ਗੱਲ ਆ।
ਨਿਬੜ ਕੇ ਨਿਬੜ ਗਏ ਉੱਥੇ।
ਅੱਜ ਅੱਜ ਸ਼ਾਮੀ ਮੈਂ ਤਾਂ ਸ਼ੈਲਰ ਤੇ ਸੀਗਾ, ਹੁਣ ਮੈਨੂੰ ਇੱਕਦਮ ਬਈਆਂ ਦਾ ਫੋਨ ਆਇਆ, ਬਾਊ ਜੀ ਬਾਹਰ ਬੰਦੇ ਆ ਗਏ ਆ, ਅਸੀਂ ਦਰਵਾਜ਼ਾ ਅੰਦਰੋਂ ਲਾ ਲਿਆ ਤਾਂ ਕਿਰਪਾਨਾਂ ਮਾਰੀ ਜਾਂਦੇ, ਬਾਹਰ ਬੰਦਿਆਂ ਨੂੰ ਕੁੱਟੀ ਜਾਂਦੇ ਆ।
ਜੀ। ਜੀ।
ਮੈਂ ਉਸੇ ਵੇਲੇ ਇੱਥੇ ਆਇਆ, ਮੈਂ ਸੋਨੂੰ ਨਾਲ ਲੈ ਕੇ ਆਇਆ, ਉਸੇ ਵੇਲੇ ਆ ਕੇ ਦਿਖਾਇਆ ਉਹਨਾਂ ਨੇ, ਸਾਡੇ ਆਉਂਦਿਆਂ ਨੂੰ ਭੱਜ ਗਏ ਆ। ਤਾਂ ਉਹ ਮੁ- ਮੁੰਡਾ ਜਿਹਦੇ ਸੱਟ ਲੱਗੀ ਆ ਸਿਰ ਦੇ ਵਿੱਚ, ਟਾਂਕੇ ਲਵਾਉਣ ਗਏ ਉੱਥੇ, ਪਹਿਲੋਂ ਇੱਥੇ ਪੱਟੀ ਕਰਾਉਣ ਗਏ।
ਤੇ ਕਿੰਨੇ ਬੰਦੇ ਸੀ?
ਨੌ, ਤਿੰਨ ਮੋਟਰਸਾਈਕਲ, ਤਿੰਨ ਤਿੰਨ ਬੰਦੇ, ਮੂੰਹ ਬੰਨੇ ਆ।
ਤਿੰਨ ਤਿੰਨ ਮੂੰਹ ਬੰਨੇ ਆ।
ਹਾਂਜੀ।
ਤੇ ਦਾਤਰ ਸੀ ਜਾਂ ਕਿਰਪਾਨਾਂ?
ਇਹ ਮੈਂ ਨਹੀਂ ਦੇਖੀ ਆ ਜੀ, ਦੱਸੋ ਕਿਰਪਾਨ ਸੀ ਕਿ ਦਾਤਰ ਕੋਲੇ? ਉਹ ਧਰਮਿੰਦਰ, ਉਹਨਾਂ ਕੋਲੇ ਕੀ ਸੀ, ਕਿਰਪਾਨਾਂ ਸੀ ਕਿ ਕੀ ਸੀ?
ਉਹ ਹੈ ਕੀ ਸੀ ਉਹਨਾਂ
ਕੀ ਸੀ ਓਏ ਤੂੰ, ਉਹਨਾਂ ਕੋਲ ਕੀ ਸੀਗਾ?
ਕਿਰਪਾਨ ਸੀ।
ਕਿਰਪਾਨਾਂ ਔਰ ਔਰ
ਔਰ ਕਿਰਪਾਨ ਸੀ ਔਰ
ਹੈ ਤੂੰ
ਮੈਂ ਅੰਦਰ, ਮੈਂ ਤਾਂ ਗੁਰਦੇਵ ਅੰਦਰ ਵੜ ਗਿਆ।
ਨਹੀਂ, ਤੂੰ ਤਾਂ ਅੰਦਰ ਸੀ, ਇਹ ਤਾਂ ਬਾਹਰ ਵਾਲਿਆਂ ਨੂੰ ਪਤਾ।
ਬਾਹਰ ਇਹਨਾਂ ਨੂੰ ਕੁੱਟਿਆ ਇੱਕ ਨੂੰ।
ਕਿਰਪਾਨਾਂ ਸੀ ਕਿ ਹੋਰ ਦਾਤਰ ਦੁੱਤਰ ਸੀਗੇ?
ਕਿਰਪਾਨ ਸੀਗਾ, ਕਿਰਪਾਨ, ਦਾਂਤ।
ਕਿਰਪਾਨ ਸੀ ਔਰ ਦੱਤਰ ਸੀ।
ਦਾਤਰ ਦਾਤਰ ਨਾਲ ਜੀ।
ਕਿੰਨੇ ਆਦਮੀ ਸੀ?
ਕਿਤਨੇ?
ਵੀਹ ਪੱਚੀ ਬਾਰਾਂ ਸੀਗਾ।
ਤਿੰਨ ਤਿੰਨ ਗੱਡੇ ਤੇ ਚਾਰ ਚਾਰ ਬੰਦਾ ਸੀ।
ਤਿੰਨ।
ਤਿੰਨ ਤੇ ਚਾਰ ਚਾਰ ਸੀ, ਬਾਰਾਂ ਸੀ ਫਿਰ ਬੰਦੇ।
ਤੇ ਬਾਹਰ ਕੋ ਬਾਹਰ ਕਿਸੇ ਕੋ ਪੀਟਾ ਵੀ?
ਹਾਂਜੀ
ਹਾਂ, ਇੱਕ ਦਾ ਸਰ ਪਾੜਤਾ,
ਹਾਂਜੀ, ਇੱਕ ਨੂੰ ਪਿੱਟਿਆ ਜੀ ਵਿਚਾਰੇ ਨੂੰ। ਚਾਰ ਆਪਣੇ
क्या
ਇੱਕ ਦਾ ਇੱਥੇ
ਪੰਜਾਬੀ
ਨਾਮ ਹੈ,
ਮਾਰਿਆ।
ਬੰਦਾ, ਪੰਜਾਬੀ ਬੰਦਾ।
क्या ਨਾਮ ਹੈ?
ਉਹਦਾ ਨਾਂ ਕੀ ਆ ਚਾਲ ਇਹਦਾ?
ਅਹ ਨਾ ਇੱਕ ਇੱਕ ਕਾਲੂ।
ਕਾਲੂ, ਕਾਲੂ ਆਪਣਾ ਪੰਜਾਬੀ ਬੰਦਾ ਕੋਈ ਕੇ ਵੱਲੋਂ।
ਅੱਛਾ ਜੀ, ਠੀਕ ਹੈ।
ਹਾਂਜੀ, ਉਹਨੂੰ ਵਿਚਾਰੇ ਦੇ ਹੁਣ ਨੂਰਮਹਿਲ ਗਏ ਆ
ਉਹਨੂੰ ਇਲਾਜ ਕਰਾਉਣ ਲਈ ਹੁਣ ਕਿੱਥੇ?
ਨੂਰ ਮਿਲ ਗਿਆ ਜੀ, ਉਹਦਾ ਟੰਕਾ ਲਾਉਣ ਵਾਲਾ ਆ।
ਦਾਖਲ ਕਰਾਉਣ। ਹਾਂਜੀ, ਆਪਣੇ ਬੰਦੇ ਲੈ ਕੇ ਗਏ ਇੰਦਰਜੀਤ ਹੋਣੀ। ਹਾਂਜੀ, ਪੁਲਿਸ ਨੂੰ ਫੋਨ ਕੀਤਾ, ਮੌ- ਮੌਕਾ ਦੇਖ ਕੇ ਗਏ ਆ।
ਪੁਲਿਸ ਨੂੰ ਫੋਨ ਕੀਤਾ ਤੁਸੀਂ? ਪੁਲਿਸ ਗੇੜਾ ਮਾਰ ਗਈ।
ਰੂਪ ਰੂਪ ਸਿੰਘ ਹੋਣੀ ਆਏ ਸੀਗੇ ਆਪ, ਮੁਨਸ਼ੀ ਆਏ ਸੀ, ਹੋਰ ਬੰਦੇ ਸੀ।
ਠੀਕ ਆ। ਤੁਸੀਂ ਉਹਨੂੰ ਨੋਟ ਕਰਾਇਆ ਵੀ ਪਹਿਲਾਂ ਵੀ ਜਿਹੜੇ ਵਿਅਕਤੀਆਂ ਬਾਰੇ?
ਹਾਂਜੀ ਹਾਂਜੀ, ਸਾਰਾ ਕੁਝ ਦੱਸਤਾ ਵੀ ਉਦੋਂ ਰਾਤ ਦੀ ਗੱਲ ਆਹ ਗੱਲ ਹੋਈ ਸੀ ਵੀ ਕੱਲ ਆ ਕੇ ਮੋਟਰਸਾਈਕਲ ਲੈ ਗਏ ਮੇਰੇ ਤੋਂ ਪਹਿਲੇ ਮਿਲ ਗਏ ਪੱਤੀ ਭਲਾਈ ਕੇ ਤੇ ਤਾਂ ਪੱਟੀ ਕੇ ਪਾਸੇ ਦਾ ਕੁੱਕੂ ਉਹ।
ਇਹ ਬਿਲ ਬਿਲ ਕੇ ਤੇ ਕਿਹੜੇ ਮਹੱਲੇ ਦੇ?
ਆਹੋ,
ਪੱਤੀ ਭਲਾਈ ਜੀ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ, ਜਿਆਦਾ ਪੱਤੀ ਭਲਾਈ ਦੇ ਹੀ ਆ।
ਭਲਾਈ ਦਾ। ਤੁਹਾਨੂੰ ਕੀ ਲੱਗਦਾ ਇਹ ਸ਼ਰੇਆਮ ਗੁੰਡਾਗਰਦੀ ਜਿਹੜੀ ਆ?
ਗੁੰਡਾ ਕਰਦੀ ਆ ਜੀ ਸ਼ਰੇਆਮ।
ਇਹ ਤਾਂ ਸ਼ਰੇਆਮ ਹੈ ਜੀ, ਦੁਕਾਨ
ਦੱਸੋ ਦੱਸੋ,
ਉਹ ਗੁੰਡਾ ਕਰਦੀ।
ਵੀ
ਦੇਖੋ ਤਾਂ ਸਹੀ, ਸਾਡੀਆਂ ਦੁਕਾਨਾਂ ਕਿੱਦਾਂ ਭੰਨ ਗਏ ਆ।
ਜੇ ਕੱਲ ਨੂੰ ਤਾਂ ਕੋਈ ਵੀ ਸਾਡੇ ਸਾਡੇ ਤੇ ਹਮਲਾ ਕਰ ਜੂਗਾ ਜੀ ਮੰਡੀ ਦੇ ਵਿੱਚ ਬੈਠੇ।
ਹਾਂਜੀ, ਉਹੀ ਤਾਂ ਗੱਲ ਆ।
ਪਹਿਲੇ ਤੋਂ ਆਇਆ ਇਹ ਮੁੰਡੇ ਨੂੰ ਪੁੱਛਦਾ ਪਿਸਤੌਲ ਮਿਲਣਾ ਕਿੱਥੇ, ਇਹਨੂੰ ਕਹਿੰਦਾ ਪਿਸਤੌਲ ਕਦੇ ਦੇਖਿਆ?
ਅੱਛਾ
ਇਹਨੂੰ ਪੁੱਛਦਾ ਸੀ, ਉਹ ਕੱਲਾ ਇੱਥੇ ਬੈਠਾ ਸੀ।
ਅੱਛਾ,
ਫਿਰ ਆ ਕੇ ਕਹਿੰਦਾ ਬੀੜੀਆਂ ਤੋਂ, ਉਹ ਕਹਿੰਦਾ ਇੱਕ ਬੁਰਾ ਸਿਆਣਾ ਜਿਹਾ ਸੀ, ਉਹਨੂੰ ਕਹਿੰਦਾ ਉਹ ਹੈ ਨਹੀਂ, ਉਹਨੂੰ ਜਾਓ ਇਦਾਂ ਫੜ ਲਿਆ, ਕਹਿੰਦਾ ਬੀੜੀਆਂ ਦੇਣਾ ਕਿ ਨਹੀਂ ਦੇਣਾ।
ਲੈ ਲਓ।
ਫਿਰ ਇੱਕ ਬੰਦੇ ਬੋਰੀ ਚੱਕਣ ਲੱਗਾ ਉੱਥੋਂ।
ਹੈਗੇ ਉਹੀ ਸਮੈਕੀ ਹੀ ਆ ਜੀ, ਹੈ ਉਹੀ ਆ।
ਠੀਕ ਹੈ ਜੀ।
ਕਿਉਂ ਗੌਰਵ ਕੁੱਕੂ? ਹਾਂ ਹਾਂਜੀ, ਹੈ ਉਹੀ ਆ।
ਉਹੀ ਹੈ ਜੀ, ਉਹੀ ਸਾਨੂੰ ਸਗਲ ਸਾਨੂੰ ਪੰਪ ਦੇ ਇੱਥੇ ਆਹ ਇੱਥੇ
ਇੱਥੇ ਕਰ ਜਾਓ ਜੀ।
ਗੌਰਵ ਇੱਧਰ ਆ, ਤੂੰ ਤੂੰ ਵੀ ਆ, ਦਿਖਾ ਇਹਨਾਂ ਨੂੰ ਉਹ ਫੋਟੋ ਦਿਖਾ।
ਲੜਕਾ ਆਇਆ ਜੀ, ਆਹ ਗੁਜਰਾਂ ਦਾ ਲੜਕਾ ਹੈ ਇੱਥੇ ਜੀ, ਗੁਜਰਾਂ ਦਾ ਲੜਕਾ ਹੈ ਜੀ, ਇੱਥੇ ਆ ਕੇ ਪੰਪ ਤੇ ਧਮਕੀ ਦੇ ਗਿਆ, ਕਹਿੰਦਾ ਕਿ ਫਰਵਾਲਾ ਪੰਪ ਲੁੱਟਿਆ ਉਹਨਾਂ ਨੇ, ਕੀ ਉੱਥੇ ਕੀ ਤੁਸੀਂ ਕਹਿੰਦਾ ਪੁਲਿਸ ਵਾਲਿਆਂ ਨੇ ਕਰ ਲਿਆ? ਕਹਿੰਦਾ ਇੱਥੇ, ਕਹਿੰਦਾ ਇੱਥੇ ਅਸੀਂ ਵੀ ਕਹਿੰਦਾ ਬਹੁਤ ਕੁਝ ਕਰ ਸਕਦੇ ਹਾਂ। ਆਹ ਬੰਦਾ ਹੈ ਜੀ ਇੱਥੇ ਗੁਜਰਾਂ ਦਾ, ਜਿਹੜਾ ਉੱਥੇ ਪੰਪ ਦੇ ਕੇ ਧਮਕੀ ਸਾਡੇ ਬੰਦੇ ਨੂੰ ਦੇ ਕੇ ਗਿਆ। ਨੋਟ ਦਿੰਦਾ ਪਿਆ, ਪੀਲੇ ਨਕੰਮੇ ਨੋਟ ਦਿੰਦਾ ਪਿਆ ਤੇਜ਼ ਵਾ, ਕਹਿੰਦਾ ਮੇਰੇ ਤੋਂ ਤਾਂ ਆਹੀ ਹੈ, ਜੇ ਦੇਣੇ ਲਾਓ, ਨਹੀਂ ਤਾਂ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਦੇਖ ਲਵਾਂਗਾ।
ਠੀਕ ਹੈ। ਤੇ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਇਸ ਗੱਲ ਦੀ?
ਸ਼ਿਕਾਇਤ ਅਸੀਂ ਕਿ ਚੱਲ ਛੱਡ, ਕੋਈ ਗੱਲ ਨਹੀਂ, ਇੰਨੀ ਛੋਟੀ ਗੱਲ ਨੂੰ ਕੀ ਲੈਣਾ। ਹੁਣ ਅੱਜ ਆਹ ਵਾਰਦਾਤ ਹੋ ਗਈ, ਹੁਣ ਤਾਂ ਅਸੀਂ ਵੀ ਡਰਨ ਲੱਗ ਪਏ ਕਿ ਹਾਂ ਵੀ ਕੱਲ ਨੂੰ ਕੋਈ ਵੀ ਸਾਨੂੰ ਏਦਾਂ ਕੁਝ ਕਹਿ ਕੇ ਜਾ ਸਕਦਾ ਜੀ ਉੱਥੇ ਬੈਠਿਆਂ ਨੂੰ।
ਠੀਕ ਹੈ, ਸਹੀ ਗੱਲ ਹੈ।
ਇਹ ਕਿੱਥੇ ਰਹਿੰਦਾ ਪਤਾ ਕੋਈ?
ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਮੰਗ ਕਰਦੇ ਹੋ?
ਇਹ ਬਿਲਗੇ ਦਾ ਇੱਥੇ ਜੀ, ਆਹ ਆਪਣੀ ਮੰਡੀ ਦੇ ਲਾਗੇ ਰਹਿੰਦਾ ਜੀ।
ਅਸੀਂ ਤਾਂ ਮੰਗ ਕਰਦੇ ਆ ਜੀ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਸਾਨੂੰ
ਸ਼ਰੇਆਮ ਵਿਚਾਰਿਆਂ ਨੂੰ ਮਾਰ ਜਾਣਾ ਸੀ, ਭਈਆਂ ਨੂੰ ਮਾਰ ਜਾਂਦੇ।
ਠੀਕ ਹੈ।
ਹਾਂ, ਸਾਨੂੰ ਹੀ ਭਰਨੇ ਪੈਣੇ ਸੀਗੇ ਜੀ, ਭਰਨਾ ਤਾਂ ਸਾਨੂੰ ਹੀ ਪੈਣਾ ਸੀਗਾ ਜੀ।
ਬੰਦ ਕਰ ਲਿਆ ਕੋਈ
ਇਹਨਾਂ ਨੂੰ ਮਾਰ ਜਾਂਦੇ ਜਾਂ ਕਿਸੇ ਨੂੰ ਕੁਛ ਕਰ ਦਿੰਦੇ, ਭਰਨਾ ਤਾਂ ਸਾਨੂੰ ਹੀ ਪੈਣਾ ਸੀ।
ਇਹ ਲੇਬਰ ਦਾ ਇੱਕ ਬੰਦਾ ਵੀ ਮਰ ਜਾਂਦਾ, ਅਸੀਂ ਕਿੱਥੋਂ ਪੂਰਾ ਕਰ ਲੈਣਾ ਸੀ?
ਸਾਨੂੰ ਤਾਂ ਭਰਨਾ ਤਾਂ ਸਾਨੂੰ ਪੈਣਾ ਸੀ।
ਵਿਚਾਰੇ ਮਿਹਨਤ ਕਰਨ ਆਏ ਹੋਏ ਆ ਤੇ ਮਰਨ ਥੋੜਾ
ਹੁਣ ਇਹ ਕੰਮ
ਹਾਂ,
ਆਏ ਆ।
ਹੋਇਆ ਆ, ਇਹ ਕੰਮ ਪਥੇਰ ਤੇ ਇੱਕ ਕੁੜੀ ਸੱਪ ਨਾਲ ਮਰ ਗਈ।
ਫੇਰ
ਸੱਪ ਨਾਲ ਕਹਿੰਦੇ ਪੰਜ ਲੱਖ ਰੁਪਏ ਲੈਣਾ।
ਫੇਰ ਫੇਰ ਏਦਾਂ ਹੀ ਆ ਫਿਰ।
ਮੈਂ ਅੰਕਲ ਜੀ ਅੱਜ
ਅਸੀਂ ਭਰੇ ਨਹੀਂ, ਅਸੀਂ
ਮਰੀ ਸੱਪ ਨਾਲ, ਮਰੀ ਸੱਪ,
ਮੈਂ ਦੁਕਾਨ ਦੇ
ਭਰੇ ਨਹੀਂ।
ਮਰੀ ਸੱਪ ਨਾਲ ਪੰਜ
ਤੇਲ ਸਾਬਣ ਖਰੀਦਣੇ ਗਿਆ ਸੀ,
ਮੈਂ ਕਿਹਾ ਅਸੀਂ
ਲੱਖ ਰੁਪਏ ਲੈਣਾ।
ਦੋ
ਕੁੜੀ ਵੀ ਕੌਣ ਸੀਗੀ?
ਭਰੇ ਨਹੀਂ।
ਚਾਰ ਬੰਦੇ ਮਗਰ ਲੱਗ
ਫੇਰ
ਕੰਮ ਨਹੀਂ ਸੀ ਕਰਦੀ, ਬਾਹਰੋਂ ਆਈ ਸੀ ਕਿਤੇ।
ਗਿਆ ਸੀ। ਫਿਰ ਮੈਂ ਜਿਹੜਾ ਦੁਕਾਨ ਦੇ ਖਰੀਦਦਾਰ ਕਹਿੰਦਾ, ਹਾਂ, ਕਹਿੰਦਾ ਕਿ ਕੋਈ ਨਹੀਂ, ਇੱਥੋਂ ਤੈਨੂੰ ਕੁਝ ਨਹੀਂ ਕਰ ਸਕਦਾ, ਆਪਾਂ ਤੈਨੂੰ ਇੱਥੋਂ ਭੇਜ ਕੇ ਜਾਣਾ।
ਆ ਕਰਿਆਨੇ ਦੀ ਦੁਕਾਨ ਤੇ ਇਹਦੇ ਮਗਰ ਲੱਗੇ ਹੋਏ ਸੀ, ਕਹਿੰਦਾ ਇਹੀ ਬੰਦੇ ਆ ਉਧਰ ਰਾਤ ਵਾਲੇ।
ਫਿਰ ਮੇਰਾ ਚੌਧਰੀ ਦਾ ਮੁੰਡਾ ਰਜਤ ਨਾਮ ਦਾ, ਤੋਂ ਇੱਕ ਬੰਦੇ ਹੋਰ ਸੀ, ਇੱਕ ਰਿੱਖੀ ਪਾਜੀ, ਮੈਨੂੰ ਫਿਰ ਛੱਡ ਕੇ ਗਿਆ ਚਾਰ ਬੰਦੇ ਨੂੰ ਇੱਥੋਂ।
ਫਿਰ ਆਪਾਂ ਬੱਚੇ ਜਾਨ ਬਚਾ ਕੇ ਕੱਲ ਕਿੱਦਾਂ ਵੀ ਚੱਲ ਜਾਣਾ, ਨਹੀਂ ਤਾਂ ਮਰ ਮਰ ਜਾਣਾ ਆਪਾਂ ਇੱਥੇ।
ਠੀਕ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।